ਜਗਤ ਸੇਵਕ ਦੇਖ ਰਹੇ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਸਾਨੂੰ ਬੜੇ ਲੰਬੇ ਸਮੇਂ ਤੋਂ ਫੇਸਬੁੱਕ ਜਰੀਏ ਬਹੁਤ ਜ਼ਿਆਦਾ ਪਿਆਰ ਹੈ ਸਾਨੂੰ ਦੇ ਰਹੇ ਆ ਤੇ ਅਸੀਂ ਕੁਝ ਚੇਂਜਸ ਕੀਤੀਆਂ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਸੀ, ਜ਼ਰੂਰੀ ਸੂਚਨਾ ਸੀ, ਇੱਕ ਤਰ੍ਹਾਂ ਦੀ ਜ਼ਰੂਰੀ ਤੁਹਾਡੇ ਤੱਕ ਸੁਨੇਹਾ ਸੀਗਾ, ਤੇ ਉਮੀਦ ਕਰਦੇ ਹਾਂ ਤੁਸੀਂ ਸਾਡੇ ਇਸ ਸੁਨੇਹੇ ਨੂੰ ਬਹੁਤ ਹੀ ਗੰਭੀਰਤਾ ਨਾਲ ਲਓਗੇ ਤੇ ਸਾਡੇ ਨਾਲ ਹੋਰ ਜੋੜਨ ਦੀ ਕੋਸ਼ਿਸ਼ ਕਰੋਗੇ ਤੇ ਜੋੜਨ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਫੇਸਬੁੱਕ ਤੇ ਲਗਾਤਾਰ ਜਿੰਨੀਆਂ ਵੀ ਨਿਊਜ਼ ਹੁੰਦੀਆਂ ਸੀਗੀਆਂ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਸੀ ਜਾਂ ਕੋਈ ਰੈਲੀਆਂ ਸੀ ਜਾਂ ਕੋਈ ਮੀਟਿੰਗਾਂ ਸੀ, ਅਸੀਂ ਲਗਾਤਾਰ ਲਾਈਵ ਫੇਸਬੁੱਕ ਤੇ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਦਿੰਦੇ ਸੀਗੇ। ਪਰ ਹੁਣ ਅਸੀਂ ਚੇਂਜਸ ਕਰ ਦਿੱਤੀ ਹੈਗੀ ਆ। ਹੁਣ ਅਸੀਂ YouTube channel ਆ ਸਾਡਾ ਜਿਹੜਾ ਫੇਸਬੁੱਕ ਜਗਤ ਸੇਵਕ ਦਾ, ਉਹਦੇ ਥਰੂ ਅਸੀਂ ਤੁਹਾਨੂੰ ਲਾਈਵ ਕੰਟੈਂਟ ਸਾਰਾ ਦਿਆ ਕਰਾਂਗੇ। ਕੋਈ ਵੀ ਖਬਰ ਹੋਇਆ ਕਰੂਗੀ, ਕਿਸੇ ਤਰ੍ਹਾਂ ਦੀ ਕੋਈ ਭਾਵੇਂ ਰੈਲੀ ਹੈ, ਮੀਟਿੰਗ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਕਿਸੇ ਤਰ੍ਹਾਂ ਦੇ ਵੀ ਕੰਟੈਂਟ ਹੋਊਗਾ, ਤੁਹਾਡੇ ਤੱਕ ਅਸੀਂ YouTube ਦੇ ਥਰੂ ਹੀ ਪੇਸ਼ ਕਰਿਆ ਕਰਾਂਗੇ। ਕਿਉਂਕਿ YouTube channel ਪਹਿਲਾਂ ਵੀ ਸਾਡਾ ਲਗਾਤਾਰ ਚੱਲਦਾ, ਪਰ ਅਸੀਂ ਘੱਟ ਉਹਨੂੰ ਯੂਜ਼ ਕਰਦੇ ਸੀਗੇ। ਪਰ ਹੁਣ ਅਸੀਂ ਮਨ ਬਣਾ ਲਿਆ ਹੈਗਾ ਵੀ ਫੇਸਬੁੱਕ ਦੀ ਜਗ੍ਹਾ ਅਸੀਂ YouTube ਦੇ ਥਰੂ ਹੀ ਤੁਹਾਨੂੰ ਲਾਈਵ ਕੰਟੈਂਟ ਦਿਆ ਕਰੀਏ, ਤਾਂ ਕਿ ਤੁਹਾਡੇ ਤੱਕ ਪਹੁੰਚਣਾ ਸਾਨੂੰ ਹੋਰ ਵੀ ਸਫਲ ਹੋ ਜਾਵੇ, ਕਿਉਂਕਿ ਫੇਸਬੁੱਕ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ। ਤੁਸੀਂ ਸਾਡਾ YouTube channel ਉਹਨੂੰ ਸਬਸਕ੍ਰਾਈਬ ਕਰ ਲਓ, ਸਾਡੇ ਨਾਲ ਜੁੜ ਜਾਵੋ। ਜਗਤ ਸੇਵਕ ਵੈਬ ਟੀਵੀ, ਮਤਲਬ ਜਦੋਂ ਤੁਸੀਂ ਖੋਲੋਗੇ ਜਗਤ ਸੇਵਕ ਵੈਬ ਟੀਵੀ ਦੇ ਨਾਂ ਦਾ ਉਹ ਚੈਨਲ ਆ ਤੁਹਾਨੂੰ ਖੁੱਲ ਜੂਗਾ, ਤੇ ਉਹਦੇ ਉੱਪਰ ਵੀ ਜਿਹੜੀ ਬਾਜ ਦੀ ਫੋਟੋ ਜਿਹੜੀ ਲੱਗੀ ਹੁੰਦੀ ਹੈ। ਤੇ ਕਿਰਪਾ ਕਰਕੇ ਜਿੰਨੇ ਵੀ ਲੋਕ ਸਾਡੇ ਨਾਲ ਫੇਸਬੁੱਕ ਤੇ ਜੁੜੇ ਆ, ਤੁਸੀਂ ਸਾਡਾ YouTube channel ਆ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਵੀ ਤੁਹਾਨੂੰ ਨਿਊਜ਼, ਕਿਸੇ ਤਰ੍ਹਾਂ ਦੀਆਂ ਵੀ ਖਬਰਾਂ ਜਿਹੜੀਆਂ ਤੁਹਾਡੇ ਤੱਕ ਉਹ ਪਹੁੰਚਦੀਆਂ ਹੋਣ ਤੇ ਤੁਹਾਨੂੰ ਜਿਹੜੀ ਨਵੀਂ ਜਿਹੜੀ ਅਪਡੇਟ ਆ ਮਿਲਦੀ ਰਹੇ। ਤੇ ਮੈਂ ਉਮੀਦ ਕਰਦਾ ਤੁਸੀਂ ਸਾਡੇ ਨਾਲ ਪਿਆਰ ਵੀ ਕਰਦੇ ਹੋ ਤੇ ਸਾਡੀ ਸਪੋਰਟ ਵੀ ਕਰੋਗੇ, ਤੇ ਕਿਉਂਕਿ ਇਸ ਜਿਹੜੀ ਦੁਨੀਆ ਦੀ ਭੀੜ ਵਿੱਚ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਚੰਗਾ ਕਰੀਏ ਤੇ ਕਿਸੇ ਦਾ ਕੋਈ ਲਾਂਭਾ ਨਾ ਹੋਵੇ, ਜਿਹਦੇ ਲਈ ਵੀ ਜਾਂਦੇ ਹਾਂ ਤੇ ਉਹਦਾ ਸਹੀ ਹੋਵੇ, ਤੇ ਭਾਵੇਂ ਉਹ ਕੋਈ ਸਿਆਸੀ ਪਾਰਟੀ ਹੋਵੇ ਤੇ ਭਾਵੇਂ ਉਹ ਕੋਈ ਆਮ ਲੋਕ ਹੋਣ, ਹਰ ਵਿਸ਼ੇ ਤੇ ਅਸੀਂ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਹਾਂ। ਤੇ ਠੀਕ ਆ, ਅਸੀਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ ਕਿ ਕੁਝ ਲੋਕ ਸਾਡੇ ਤੋਂ ਨਾਰਾਜ਼ ਵੀ ਹੁੰਦੇ ਆ, ਕੁਝ ਸਾਡੇ ਖੁਸ਼ ਵੀ ਹੁੰਦੇ ਆ, ਕੁਝ ਲੋਕ ਇਹੋ ਜਿਹੇ ਵੀ ਹੁੰਦੇ ਜਿਹੜੇ ਨਹੀਂ ਕੁਝ ਬੋਲਦੇਗੇ, ਪਰ ਸਾਡੀ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ, ਸਾਡੇ ਲਈ ਸਾਰੇ ਇੱਕੋ ਜਿਹੇ ਹੁੰਦੇ ਆ। ਤੇ ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਚੰਗਾ ਕੰਟੈਂਟ ਆ ਤੁਹਾਡੇ ਤੱਕ ਪਹੁੰਚਦਾ ਕਰੀਏ, ਜੋ ਸਮੇਂ ਦੀਆਂ ਚੀਜ਼ਾਂ ਹੈਗੀਆਂ ਤੁਹਾਡੇ ਤੱਕ ਪੇਸ਼ ਕਰੀਏ ਵੀ ਦੁਨੀਆ ਦੇ ਵਿੱਚ ਕੀ ਹੋ ਰਿਹਾ, ਸਿਆਸੀ ਕੀ ਹੋ ਰਿਹਾ, ਉਂਝ ਕੀ ਹੋ ਰਿਹਾ, ਸਰਕਾਰਾਂ ਕੀ ਕਰ ਰਹੀਆਂ ਹੈਗੀਆਂ, ਤੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਹਾਂ। ਉਮੀਦ ਕਰਦਾ ਤੁਸੀਂ ਸਾਡੀ ਇਸ ਅਪੀਲ ਨੂੰ ਮੰਨੋਗੇ ਵੀ। ਤੇ ਮੈਂ ਕੋਸ਼ਿਸ਼ ਕੀਤੀ ਹੈ ਦੋਨਾਂ ਪਲੇਟਫਾਰਮਾਂ ਦੇ ਤੁਸੀਂ ਇਹ ਜਿਹੜੀ ਲਾਈਵ ਗੱਲਬਾਤ ਤੁਹਾਨੂੰ ਮੈਂ ਦੱਸ ਰਿਹਾ ਹੈਗਾ। ਤੁਸੀਂ ਇੱਕ ਵਾਰ ਜ਼ਰੂਰ ਸਾਡਾ YouTube channel ਆ ਜਿਹੜਾ, ਉਹਨੂੰ ਸਬਸਕ੍ਰਾਈਬ ਕਰ ਲਓ, ਸਾਡੇ ਨਾਲ ਜੁੜ ਜਾਵੋ ਤੇ ਤੁਹਾਨੂੰ ਜਿਹੜਾ ਵੀ ਕੋਈ ਨਵਾਂ ਨਿਊਜ਼ ਆ, ਤੁਹਾਨੂੰ ਲਾਈਵ ਤੁਹਾਡੇ ਇਸ YouTube channel ਦੇ ਥਰੂ ਮਿਲਿਆ ਕਰੂਗੀ। ਤੇ ਕੋਸ਼ਿਸ਼ ਕਰਾਂਗੇ ਉਹਦੀ ਇਹ ਲਿੰਕ ਆ ਜਿਹੜੀ Facebook ਤੇ ਸ਼ੇਅਰ ਵੀ ਕਰਿਆ ਕਰਾਂਗੇ, WhatsApp ਤੇ ਵੀ ਸ਼ੇਅਰ ਕਰਿਆ ਕਰਾਂਗੇ। ਤੇ ਸਾਡਾ WhatsApp ਦਾ ਚੈਨਲ ਵੀ ਇੱਕ ਹੈਗਾ, WhatsApp ਤੇ ਤੁਸੀਂ ਜਾ ਕੇ ਉੱਤੇ ਵੀ ਨਾਲ ਸਾਡੇ ਨਾਲ ਜੁੜ ਸਕਦੇ ਹੋ, ਕਿਉਂਕਿ ਜਿਹੜੀ ਅਪਡੇਟ ਆ ਤੁਹਾਡੇ ਤੱਕ ਉਹ ਪਹਿਲਾਂ ਜਿਹੜੀ ਪਹੁੰਚਾਉਣ ਦੇ ਵਿੱਚ ਕੋਸ਼ਿਸ਼ ਕਰਦੇ ਆ। ਉਮੀਦ ਕਰਦਾ ਤੁਸੀਂ ਸਾਡੀ ਇਹ ਸਪੋਰਟ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।